CISF ਦਾ 97000 ਰੁਪਿਆ ਪਰ ਹੈਡ ਇੱਕ ਸਪਾਈ ਦਾ ਮੈਂ ਕੋਈ ਲਿਫਟੇ ਨਹੀਂ ਬੋਲ ਰਿਹਾ ਜੀ ਮੈਂ ਤਾਂ ਬੋਲ ਮੇਰੇ ਮੇਰੇ ਨੇ ਟਿਪਸ ਤੇ ਪਿਆ ਸਾਢੇ 7 ਕਰੋੜ ਦਾ ਪਹਿਲੀ ਬਿੱਲ ਭੇਜਤਾ ਜੀ ਕਹਿੰਦੇ ਇੰਨਾ ਲੱਗ ਜੂ ਤੁਹਾਡਾ ਸਾਲ ਦਾ ਤੇ CISF ਲਾਵਾਂਗੇ ਕਿਉਂ ਲਈਏ ਵੀ ਪੰਜਾਬ ਪੁਲਿਸ ਉਹੀ ਕੰਮ ਫਰੀਚ ਕਰ ਰਹੀ ਹੈ ਕਿਉਂ ਅਸੀਂ CISF ਲਈਏ ਵੀ ਕੀ ਜਰੂਰੀ CISF ਥੋੜੀ ਹੋ ਪੇਡ ਮਿਲਟਰੀ ਹੈ ਜਾਂ ਪੈਰਾ ਮਿਲਟਰੀ ਹੈ ਸਾਨੂੰ ਕਿਉਂ ਮੜੀ ਜੰਨੇ ਹੋ ਵੀ ਪਹਿਲੇ ਲੋ ਸਰ ਜਦੋਂ ਪਠਾਨਕੋਟ ਅਟੈਕ ਹੋਇਆ ਮੈਂ ਐਮਪੀ ਸੀ ਉਦੋਂ ਕਾਂਗਰਸੀ ਸਰਕਾਰ ਸੀ ਇੱਥੇ ਪਠਾਨਕੋਟ ਅਟੈਕ ਹੋਇਆ ਪਠਾਨਕੋਟ ਇਨਕਾਊਂਟਰ ਹੋ ਗਿਆ ਕੈਜੂਐਲਟੀ ਇੱਥਲੇ ਪਾਸੇ ਵੀ ਹੋ ਗਈ ਉਧਰਲੇ ਪਾਸੇ ਉਹ ਤਾਂ ਮਾਰ ਹੀ ਦਿੱਤੇ ਸਾਰੇ ਜਾਂ ਬਾਅਦ ਸਾਡੇ ਕਮਾਂਡੋ ਫੋਰਸ ਆਏ ਪੈਰਾਮਿਲਟਰੀ 2.5 ਮਹੀਨਿਆਂ ਬਾਅਦ ਸਪੀਕਰ ਸਾਹਿਬ 7.5 ਕਰੋੜ ਰੁਪਏ ਦਾ ਬਿੱਲ ਭੇਜਤਾ ਪੰਜਾਬ ਨੂੰ ਕਿਹੜੇ ਪੈਸੇ ਦਿਓ ਅਸੀਂ ਤੁਹਾਡੇ ਪਠਾਨਕੋਟ ਪੈਰਾਮਿਲਟਰੀ ਭੇਜੀ ਸੀ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਉਹ ਨਹੀਂ ਗਏ ਰਾਜਨਾਥ ਸਿੰਘ ਕੋਲੇ ਮੈਂ ਗਿਆ ਸੀ ਚਿੱਠੀ ਲੈ ਕੇ ਮੈਂ ਕਹਿੰਦਾ ਸਾਨੂੰ ਮਿਲਟਰੀ ਰੈਂਟ ਤੇ ਦਿਆ ਕਰੋਗੇ ਪੰਜਾਬ ਨੂੰ ਤੁਸੀਂ ਦੇਸ਼ ਦਾ ਹਿੱਸਾ ਨਹੀਂ ਸਮਝਦੇ ਪਠਾਨਕੋਟ ਨੂੰ ਜਾਂ ਦਿਨਾਨਗਰ ਨੂੰ ਤੁਸੀਂ ਹਿੱਸਾ ਨਹੀਂ ਸਮਝਦੇ ਦੇਸ਼ ਦਾ ਸਾਨੂੰ ਮਿਲਟਰੀ ਰੈਂਟ ਤੇ ਔਰ ਸਾਡੇ ਮੁੰਡੇ ਨੇ ਮਿਲਟਰੀ ਚ ਸਾਡੇ ਮੁੰਡੇ ਸਾਨੂੰ ਹੀ ਰੈਂਟ ਤੇ ਦੇਵੋਗੇ ਕਿਸੇ ਹੋਰ ਮੁਲਕ ਵਾਸਤੇ ਭੇਜੀ ਸੀ ਮਿਲਟਰੀ ਮੈਂ ਕਿਹਾ 7.5 ਕਰੋੜ ਸਾਡੇ ਕੋਲ ਤਾਂ ਹੈ ਨਹੀਂ ਹਾਂ ਇੰਨਾ ਕਹ ਮੈਂ MP ਹੈਗਾ 5 ਕਰੋੜ ਰੁਪਏ ਸਾਲ ਦਾ MP ਲੈਟ ਮਿਲਦਾ ਹੈ 1.5 ਸਾਲ ਦੇ ਮੇਰੇ ਪੈਸੇ ਕੱਟ ਲਓ ਜੀ 7.5 ਲੱਖ 7.5 ਕਰੋੜ ਕੱਟ ਲਓ ਜੀ ਕੀ ਕਰ ਸਕਦੇ ਜੀ ਮੈਂ ਕਿਹਾ ਜਨਾਬੇ ਅਲੀ ਰਾਜਨਾਥ ਜੀ ਤੁਸੀਂ ਮੈਨੂੰ ਇਹ ਦੱਸ ਦੋ ਕਿ ਪਠਾਨਕੋਟ ਥੋੜੀ ਆਏ ਸੀਗੇ ਅਟੈਕ ਕਰਨ ਉਹ ਤਾਂ ਦਿੱਲੀ ਦੇ ਅਟੈਕ ਕਰਨ ਆਏ ਸੀ ਪਠਾਨਕੋਟ ਤਾਂ ਸੀ ਰੋਕ ਕੇ ਸੀ ਉਹ ਫਿਰ ਜੀ ਤੁਸੀਂ ਐਂ ਕਰਿਆ ਕਰੋਗੇ ਇਹ ਗੱਲ ਮੈਂ ਕਹਿ ਕੇ ਐਂ ਕੱਲ ਉਹਨਾਂ ਨੂੰ ਵੀ ਜੇ ਐਂ ਕਰਿਆ ਕਰੋਗੇ ਸਾਡੇ ਨਾਲ ਸਾਨੂੰ ਪਿਲੀ ਭੇਜਿਆ ਕਰੋਗੇ ਅਸੀਂ ਉਹਨਾਂ ਨੂੰ ਕਹਿ ਦਿਆ ਕਰਾਂਗੇ ਭਾਈ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਬਿੱਲ ਆ ਜਾਊਗਾ ਲੰਘ ਜਾਓ ਪ੍ਰਭੂ ਆਪੀ ਸੰਭਲ ਲੈਣਗੇ ਉੱਥੇ ਫਿਰ ਹੋ ਗਿਆ ਕੋ ਕੋ ਕਰੀਏ ਕੀ ਫਿਰ ਸੰਤ ਚੁੰਗੀ ਲੱਗੀ ਜਾਂਦੀ ਹੈ ਯਾਰ ਅਸੀਂ ਤਾਂ ਮਰਨ ਨੂੰ ਰੱਖੇ ਹੋਏ ਆ ਲੜਾਈ ਕਿਤੇ ਹੋਰ ਹੁੰਦੀ ਹੈ ਜੰਗ ਸਾਡੇ ਲੱਗ ਜਾਂਦੀ ਹੈ ਜੀ ਝਗੜਾ ਕਿਤੇ ਹੋਰ ਹੁੰਦਾ ਡਰੋਨ ਪਾ ਇੱਥੇ ਜਬ ਮਜ਼ਾਈਲਾ ਫਾਜਲ ਕੱਢ ਗਈ ਜਾਂਦੀ ਰਹਿੰਦੀ ਨੇ ਜੀ ਸਾਡਾ ਕਸੂਰ ਕੀ ਹੈ ਜੀ ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ ਸਾਨੂੰ ਮਰਨ ਵਾਸਤੇ ਰੱਖਿਆ ਅਸਾਂ ਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜਪੋ ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ